ਸਤਿ ਸ਼੍ਰੀ ਅਕਾਲ, Punjabi JK24x7 ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਪੰਜਾਬ ਦੇ ਸਾਬਕਾ ਖਜ਼ਾਨਾ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਤਖ਼ਤ ਸ੍ਰੀ ਦਮਦਮਾ ਸਾਹਿਬ ਤੋਂ ਜਥੇਦਾਰ ਦੇ ਅਹੁਦੇ ਤੋਂ ਲਾਹੁਣ ਤੇ ਬੜੀ ਹੀ ਨਾਰਾਜ਼ਗੀ ਜ਼ਾਹਰ ਕੀਤੀ ਗਈ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਬਾਦਲ ਪਰਿਵਾਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਥੇਦਾਰ ਸਾਹਿਬ ਜੀ ਨੂੰ ਅਹੁਦੇ ਤੋਂ ਹਟਾਉਣ ਲਈ ਬਹੁਤ ਹੀ ਮਾੜਾ ਰਵੱਈਆ ਅਪਣਾਇਆ ਤੇ ਗਲਤ ਰਸਤਾ ਚੁਣਿਆ ਹੈ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਦਰਅਸਲ ਬਾਦਲ ਪਰਿਵਾਰ ਨੇ ਜਥੇਦਾਰ ਸਾਹਿਬ ਨਾਲ ਆਪਣੀ ਦੁਸ਼ਮਣੀ ਕੱਢੀ ਹੈ। ਸੁਖਬੀਰ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਬੀਤੇ ਦਿਨੀਂ ਕੀਤੇ ਗੁਨਾਹਾਂ ਨੂੰ ਜਨਤਕ ਤੌਰ ਤੇ ਮੰਨਿਆ, ਪਰ ਉਸਨੇ ਹੋਰ ਗਲਤੀਆਂ ਕਰਨ ਤੇ ਵੀ ਜ਼ੋਰ ਦੇ ਦਿੱਤਾ ਹੈ। ਇਸ ਪੂਰੇ ਗੱਲ ਨੂੰ ਲੈ ਕੇ, ਇਸ ਪੂਰੀ ਘਟਨਾ ਨੂੰ ਲੈ ਕੇ ਕੀ ਕੁਝ ਕਹਿਣਾ ਸੀ ਪੰਜਾਬ ਦੇ ਸਾਬਕਾ ਮੰਤਰੀ, ਖਜ਼ਾਨਾ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਦਾ, ਆਓ ਉਹ ਵੀ ਵੇਖਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਤੇ ਮੈਂ ਸਮਝਦਾ ਜਿੰਨਾ ਵੀ ਇਸ ਫੈਸਲੇ ਦਾ ਵਿਰੋਧ ਕੀਤਾ ਜਾਵੇ, ਜਿੰਨਾ ਇਹਨੂੰ ਮਾੜਾ ਕਿਹਾ ਜਾਵੇ, ਓਨਾ ਘੱਟ ਹੈ। ਭਾਵੇਂ ਸਭ ਨੂੰ ਇਹ ਗੱਲ ਦੀ ਜਾਣਕਾਰੀ ਸੀ ਕਿ ਐਸਜੀਪੀਸੀ ਤੇ ਬਾਦਲ ਪਰਿਵਾਰ ਇਹ ਮਨ ਬਣਾ ਬੈਠੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਇਸ ਅਹੁਦੇ ਤੋਂ ਹਟਾਉਣਾ ਹੈ, ਪਰ ਮੈਂ ਸਮਝਦਾ ਜਿਸ ਤਰੀਕੇ ਨਾਲ ਹਟਾਇਆ ਗਿਆ ਹੈ, ਇਸ ਤਰੀਕੇ ਨਾਲ ਤਾਂ ਕੋਈ ਸਰਕਾਰੀ ਮੁਲਾਜ਼ਮ ਨੂੰ ਵੀ ਆਪਦੇ ਅਹੁਦੇ ਤੋਂ ਨਹੀਂ ਹਟਾਉਂਦਾ। ਜਿਹੜੀ ਇਨਕੁਆਇਰੀ ਹੁੰਦੀ ਹੈ, ਉਹ ਪਬਲਿਕ ਤੌਰ ਤੇ ਉਹ ਇਨਕੁਆਇਰੀ ਦੀ ਰਿਪੋਰਟ ਦਿੱਤੀ ਜਾਂਦੀ ਹੈ, ਫਿਰ ਜੇ ਜੁਰਮ ਸਿੱਧ ਹੁੰਦਾ ਹੈ ਤਾਂ ਉਹਦੇ ਖਿਲਾਫ ਕਾਰਵਾਈ ਹੁੰਦੀ ਹੈ। ਪਰ ਇਹਨਾਂ ਨੇ ਸਾਰੀ ਗੁੱਥ-ਮੁੱਥ ਕਰਕੇ ਉਹਨਾਂ ਨੂੰ ਹਟਾਤਾ। ਤੇ ਇਹ ਵੀ ਜਿਹੜਾ ਹੈ, ਮੈਂ ਸਮਝਦਾ ਆਪਾਂ ਜਾਣਦੇ ਹੀ ਹਾਂ ਕਿ ਇੱਕ ਜਿਹੜੀ ਹੈ ਇੱਕ ਦੁਸ਼ਮਣੀ ਹੀ ਉਹਨਾਂ ਨੇ ਆਪਦੀ ਕੱਢੀ ਹੈ। ਜੋ ਕੁਛ 2 ਦਸੰਬਰ ਨੂੰ ਹੋਇਆ ਅਕਾਲ ਤਖਤ ਸਾਹਿਬ ਤੇ, ਉਸ ਗੱਲ ਨੂੰ ਬਾਦਲ ਪਰਿਵਾਰ ਮੈਂ ਸਮਝਦਾ ਭੁਲਾ ਨਹੀਂ ਸਕਿਆ ਤੇ ਉਸ ਰੰਜਿਸ਼ ਦੇ ਵਿੱਚ ਉਹ ਸਾਰਾ ਦੋਸ਼ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਤੇ ਮੜ੍ਹਦੇ ਹੋਏ ਉਹ ਗੁੱਸਾ ਇਹਨਾਂ ਨੇ ਕੱਲ੍ਹ ਦੇ ਫੈਸਲੇ ਦੇ ਵਿੱਚ ਜਿਹੜਾ ਸਾਫ਼ ਝਲਕਦਾ ਹੈ। ਪਰ ਇਹਦੇ ਨਾਲ ਦੋ ਵੱਡੇ ਸਵਾਲ ਖੜ੍ਹੇ ਹੁੰਦੇ ਨੇ। ਇੱਕ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੇ ਜੋ ਪਿਛਲੇ ਸਮੇਂ 'ਚ ਉਹਨਾਂ ਨੇ ਬਿਆਨ ਦਿੱਤਾ ਸੀ ਵੀ ਜੋ ਵੀ ਇਨਕੁਆਇਰੀ ਹੈ ਕਿਸੇ ਵੀ ਸਿੰਘ ਸਾਹਿਬ ਦੀ, ਜਥੇਦਾਰ ਸਾਹਿਬ ਦੀ, ਉਹ ਐਸਜੀਪੀਸੀ ਨਹੀਂ ਕਰ ਸਕਦੀ, ਐਸਜੀਪੀਸੀ ਕੋਲ ਕੋਈ ਅਧਿਕਾਰ ਨਹੀਂ ਤੇ ਨਾ ਹੀ ਐਸਜੀਪੀਸੀ ਇਸ ਤਰੀਕੇ ਦੇ ਨਾਲ ਕੋਈ ਫੈਸਲਾ ਲੈ ਸਕਦੀ ਹੈ। ਤੇ ਕੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੰਨਣ ਤੋਂ ਮੁਨਕਰ ਹੋ ਗਈ, ਜਾਂ ਉਹਨਾਂ ਵਾਸਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਇੱਕ ਅਹੁਦੇ ਦੀ ਕੋਈ ਅਹਿਮੀਅਤ ਨਹੀਂ, ਜਾਂ ਉਹਨੂੰ ਕੁਛ ਇਹ ਸਮਝਦੇ ਨਹੀਂ? ਇਹ ਗੱਲ ਬੜੀ ਸਪਸ਼ਟ ਹੋ ਗਈ ਹੈ। ਦੂਸਰੀ ਗੱਲ ਜਿਹੜੀ ਹੋਰ ਵੱਡੀ ਹੈ, ਉਹ ਇਹ ਹੈ ਕਿ ਜੋ ਵੀ ਪਿਛਲੇ ਸਮੇਂ ਦੀਆਂ ਇਹਨਾਂ ਦੀਆਂ ਕੰਮ ਨੇ, ਜੋ ਇਹਨਾਂ ਨੇ ਗਲਤੀਆਂ ਮੰਨੀਆਂ ਅਕਾਲ ਤਖਤ ਸਾਹਿਬ ਤੇ ਜਾ ਕੇ, ਜੋ ਬੱਜਰ ਗੁਨਾਹ ਕੀਤੇ, ਉਹ ਸਾਰਾ ਕੁਝ ਇਹ ਦੁਹਰਾ ਰਹੇ ਨੇ। ਨਹੀਂ, ਆਮ ਬੰਦਾ ਜਿਹੜਾ ਹੈ ਉਹ ਕੋਈ ਗਲਤੀ ਕਰੇ, ਗਲਤੀ ਦੀ ਸਜ਼ਾ ਲੱਗਣ ਤੋਂ ਬਾਅਦ ਉਹ ਤੋਂ ਸਿੱਖਦਾ ਕੁਛ, ਉਸ ਗਲਤੀਆਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦਾ ਹੈ। ਪਰ ਮੈਂ ਸਮਝਦਾ ਬਾਦਲ ਪਰਿਵਾਰ ਵੱਲੋਂ ਸੁਖਬੀਰ ਸਿੰਘ ਬਾਦਲ ਉਹ ਗਲਤੀਆਂ ਨੂੰ ਤੋਂ ਸਿੱਖਣ ਦੀ ਬਜਾਏ ਉਹ ਗਲਤੀਆਂ ਨੂੰ ਹੋਰ ਵੀ ਵੱਡੇ ਰੂਪ ਦੇ ਵਿੱਚ ਜਿਹੜਾ ਕਰ ਰਹੇ ਨੇ। ਤੇ ਇਹ ਜਿਹੜੀ ਘਟਨਾ ਹੈ, ਇਹ ਸਾਫ਼ ਕਰਦੀ ਹੈ ਵੀ ਇਹਨਾਂ ਨੇ ਪਿਛਲੀਆਂ ਗਲਤੀਆਂ ਤੋਂ ਕੁਝ ਨਹੀਂ ਸਿੱਖਿਆ। ਪਹਿਲੀ ਗੱਲ ਤਾਂ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਉਹੀ ਇਹਨਾਂ ਨੇ ਮੰਨਣ ਤੋਂ ਮੁਨਕਰ ਹੋ ਗਏ, ਪਰ ਨਾਲ ਹੀ ਇਹਨਾਂ ਨੇ ਸਿੱਖਿਆ ਨਹੀਂ। ਇਹਨਾਂ ਦਾ ਉੱਥੇ ਪੇਸ਼ ਹੋਣ ਦਾ ਮਕਸਦ ਸਿਰਫ ਇੱਕੋ ਹੀ ਸੀ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਅਸੀਂ ਆਪਦੀ ਜਿਹੜੀ ਖਤਮ ਹੋਈ ਸਿਆਸੀ ਸ਼ਾਖ ਹੈ, ਉਹਨੂੰ ਕਿਵੇਂ ਖੜਾ ਕਰੀਏ। ਇਹਨਾਂ ਦੇ ਮਨ ਦੇ ਵਿੱਚ ਕੋਈ ਨਾ ਤਾਂ ਦੁੱਖ ਹੈ, ਨਾ ਹੀ ਇਸ ਚੀਜ਼ ਦਾ ਕੋਈ ਮਨ ਦੇ ਵਿੱਚ ਸੋਚ ਵੀ ਹੈਗੀ ਹੈ ਵੀ ਅਸੀਂ ਕੋਈ ਮਾੜਾ ਕੰਮ ਕੀਤਾ। ਸੋ ਇਹ ਗੱਲਾਂ ਸਪਸ਼ਟ ਹੋ ਗਈਆਂ ਵੀ ਇਹਨਾਂ ਨੂੰ ਸੱਤਾ ਤੋਂ ਬਿਨਾਂ ਹੋਰ ਕੁਝ ਨਹੀਂ ਦੀਂਹਦਾ। ਇਹ ਆਪਦੇ ਹੰਕਾਰ ਦੇ ਵਿੱਚ ਅੱਜ ਵੀ ਓਨੇ ਭਰੇ ਪਏ ਨੇ ਜਿੰਨੇ ਪਹਿਲਾਂ ਸੀ। ਜੇ ਅੱਜ ਸੱਤਾ ਤੋਂ ਬਾਹਰ ਹੋ ਕੇ ਵੀ ਇਹੋ ਜਿਹੇ ਫੈਸਲੇ ਕਰ ਸਕਦੇ ਨੇ, ਤਾਂ ਕੱਲ ਨੂੰ ਆਪਾਂ ਇਹਨਾਂ ਤੋਂ ਕੀ ਆਸ ਰੱਖ ਸਕਦੇ ਹਾਂ? ਐਸਜੀਪੀਸੀ ਦੇ ਪ੍ਰਧਾਨ, ਜਿਨ੍ਹਾਂ ਦਾ ਬੜਾ ਵੱਡਾ ਅਹੁਦਾ ਹੈ, ਜਿਨ੍ਹਾਂ ਤੇ ਸਾਨੂੰ ਬੜੀ ਆਸ ਸੀ ਵੀ ਉਹ ਸੱਚ ਦੇ ਨਾਲ ਖੜਨਗੇ, ਉਹਨਾਂ ਦੀ ਇਹ ਸਾਰੀ ਘਟਨਾਕ੍ਰਮ ਦੇ ਵਿੱਚ ਜੋ ਰੋਲ ਹੈ, ਅੱਜ ਉਹ ਤੇ ਵੀ ਬੜੇ ਵੱਡੇ ਸਵਾਲੀਆ ਨਿਸ਼ਾਨ ਖੜੇ ਹੋ ਗਏ। ਉਹ ਕਹਿੰਦੇ ਕੁਝ ਹੋਰ ਰਹੇ ਹੈ ਤੇ ਕਰ ਕੁਝ ਹੋਰ ਰਹੇ ਹੈ। ਬਾਦਲ ਪਰਿਵਾਰ ਦਾ ਗੁਲਾਮ ਬਣ ਕੇ ਜਿਹੜੇ ਐਸਜੀਪੀਸੀ ਮੈਂਬਰ, ਜਿਹੜੇ ਅੰਤਰਿਮ ਕਮੇਟੀ ਦੇ ਮੈਂਬਰ, ਜਿਨ੍ਹਾਂ ਨੇ ਇਸ ਫੈਸਲੇ ਨੂੰ ਅੰਜਾਮ ਦਿੱਤਾ ਹੈ, ਇਹਨਾਂ ਨੂੰ ਲੋਕਾਂ ਨੂੰ ਜਵਾਬ ਦੇਣਾ ਪਊਗਾ। ਲੋਕਾਂ ਦੀ ਕਚਹਿਰੀ ਦੇ ਵਿੱਚ ਅੱਜ ਨਹੀਂ ਤਾਂ ਕੱਲ ਇਹ ਜਿਹੜੇ ਨੇ ਇੱਕ ਮੁਜਰਮ ਬਣ ਕੇ ਇਹਨਾਂ ਨੂੰ ਜਿਹੜੇ ਸਜ਼ਾ ਮਿਲੇਗੀ। ਸੋ ਮੈਂ ਇਹ ਸਮਝਦਾ ਕਿ ਜਿੰਨੀ ਵੀ ਇਸ ਫੈਸਲੇ ਦੀ ਜਿਹੜੀ ਹੈ ਇਹਨੂੰ ਵਿਰੋਧ ਕੀਤਾ ਜਾਵੇ, ਇਹਨੂੰ ਮਾੜਾ ਕਿਹਾ ਜਾਵੇ, ਓਨਾ ਘੱਟ ਹੈ। ਤੇ ਮੈਂ ਅਪੀਲ ਵੀ ਕਰਦਾ ਗਿਆਨੀ ਰਘਬੀਰ ਸਿੰਘ ਜੀ ਨੂੰ, ਜਿਨ੍ਹਾਂ ਦੇ ਕੀਤੇ ਫੈਸਲਿਆਂ ਨੂੰ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲੀਰੋ ਲੀਰ ਕਰਤਾ, ਅੱਜ ਉਹ ਸਿੱਖਾਂ ਨੂੰ ਸੰਦੇਸ਼ ਦੇਣ, ਅੱਜ ਸਿੱਖਾਂ ਨੂੰ ਕੋਈ ਰਾਹ ਦਿਖਾਉਣ, ਕਿਉਂਕਿ ਨਹੀਂ ਇਹ ਜਿਹੜੀ ਐਸਜੀਪੀਸੀ ਹੈ, ਇਹਦਾ ਆਪਦਾ ਵੈਸੇ ਵੀ ਇਹਨਾਂ ਕੋਲ ਹੱਕ ਨਹੀਂ, ਕਿਉਂਕਿ 14 ਸਾਲ ਹੋ ਗਏ ਸਮੇਂ ਪਿਛਲੀਆਂ ਐਸਜੀਪੀਸੀ ਚੋਣਾਂ ਹੋਏ। 5 ਸਾਲ ਤੋਂ ਬਾਅਦ ਤਾਂ ਇਹਨਾਂ ਦਾ ਸਮਾਂ ਹੀ ਜਿਹੜਾ ਹੈ, ਚੋਣ ਹੀ 5 ਸਾਲ ਦੀ ਹੁੰਦੀ ਹੈ। 5 ਸਾਲ ਤੋਂ ਬਾਅਦ ਤਾਂ ਨਵੇਂ ਐਸਜੀਪੀਸੀ ਦੇ ਹਾਊਸ ਦੀ ਚੋਣ ਹੋਣੀ ਚਾਹੀਦੀ ਸੀ। ਸੋ ਇਹ ਵੈਸੇ ਵੀ ਗੈਰ ਕਾਨੂੰਨੀ ਤੌਰ ਤੇ ਐਸਜੀਪੀਸੀ ਤੇ ਕਬਜ਼ਾ ਕਰੀ ਬੈਠੇ ਨੇ, ਤੇ ਅੱਜ ਉਹ ਗੈਰ ਕਾਨੂੰਨੀ ਜਿਹੜੇ ਲੋਕ ਕਬਜ਼ਾ ਕਰੀ ਬੈਠੇ ਨੇ, ਉਹਨਾਂ ਵੱਲੋਂ ਦਿੱਤੇ ਹੋਏ ਫੈਸਲਿਆਂ ਨੂੰ ਜਿਹੜਾ ਸਿੱਖ ਕੌਮ ਕਦੇ ਮੰਨੇਗੀ ਨਹੀਂ। ਤੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ, ਉਹਨਾਂ ਦੀ ਜਗ੍ਹਾ ਲੋਕਾਂ ਦੇ ਦਿਲ ਵਿੱਚ ਹੈ, ਲੋਕਾਂ ਦੇ ਮਨ ਵਿੱਚ ਹੈ। ਲੋਕਾਂ ਨੂੰ ਅਹਿਸਾਸ ਹੈ ਵੀ ਗਿਆਨੀ ਜੀ ਨੇ ਜਿਹੜਾ ਹੈ ਸਿੱਖ ਭਾਵਨਾਵਾਂ ਦੀ ਤਰਜਮਾਨੀ ਕੀਤੀ ਹੈ। ਜੋ ਵੀ ਉੱਥੋਂ 2 ਦਸੰਬਰ ਨੂੰ ਫੈਸਲੇ ਸੁਣਾਏ, ਉਹ ਇੱਕ ਇਤਿਹਾਸਕ ਫੈਸਲੇ ਸੁਣਾਏ ਗਏ ਨੇ, ਜਿਨ੍ਹਾਂ ਕਰਕੇ ਜਿਹੜਾ ਹੈ ਗਿਆਨੀ ਹਰਪ੍ਰੀਤ ਸਿੰਘ ਤੇ ਸਾਰੇ ਸਿੰਘ ਸਾਹਿਬਾਨਾਂ ਨੂੰ ਯਾਦ ਰੱਖਿਆ ਜਾਏਗਾ। ਸੋ ਮੈਂ ਇਨ੍ਹੀਂ ਸ਼ਬਦਾਂ ਦੇ ਨਾਲ ਆਪਦੇ ਵੱਲੋਂ ਜਿਹੜਾ ਇਹ ਸਾਰੇ ਇਸ ਘਟਨਾਕ੍ਰਮ ਦੀ ਪੂਰਨ ਜਿਹੜੀ ਹੈ ਨਿਖੇਧੀ ਕਰਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਦੇ। ਪੇਜ ਨੂੰ ਲਾਈਕ, ਕਮੈਂਟ ਅਤੇ ਫਾਲੋ ਕਰਨਾ ਨਾ ਭੁੱਲਣਾ। ਧੰਨਵਾਦ।